ਹਰੀ ਚੰਦ ਬਾਦਸ਼ਾਹ ਭਾਈ ਜਦੋਂ ਆਪਦੇ ਸ਼ਹਿਰ ਵਿੱਚ ਲੰਘਦਾ ਤਾਂ ਉਹਦੇ ਨਾਲ ਪੰਜ ਚਾਰ ਸਿਆਣੇ ਬੰਦੇ ਹੁੰਦੇ, ਤਾਂ ਉਹਦੀ ਮਾਂ ਰੋਜ਼ ਮਹਿਲਾਂ 'ਚ ਦੇਖਿਆ ਕਰੇ ਖੜ ਕੇ ਵੀ ਮੇਰੇ ਮੁੰਡੇ ਮਗਰ ਚਾਰ ਬੰਦੇ ਨੇ, ਪੰਜ ਬੰਦੇ ਨੇ। ਇੱਕ ਦਿਨ ਉੱਥੇ ਭਾਈ ਕੋਈ ਸਾਧੂ ਸੰਤ ਆ ਗਿਆ, ਉਹਦੇ ਮਗਰ ਤਮਾਸ਼ਗੀਰੀ ਖਾਸੇ ਲੋਕ ਤੁਰੇ ਆਉਣ। ਉਹਦੀ ਮਾਂ ਕਹਿੰਦੀ ਵੀ ਜੇ ਮੇਰਾ ਮੁੰਡਾ ਸਾਧ ਬਣ ਜੇ ਤਾਂ ਇਹਦੀ ਬੁੱਕਤ ਵੱਧ ਜੂਗੀ। ਤੇ ਅੱਗੇ ਉਹ ਜਦੋਂ ਆਉਂਦਾ ਪਰਜਾ 'ਚ ਗੇੜਾ ਦੇ ਕੇ, ਉਹਦੀ ਮਾਂ ਸਿਰ ਤੇ ਹੱਥ ਰੱਖਦੀ, ਆਪਦੀ ਹਿੱਕ ਨਾਲ ਲਾਉਂਦੀ ਫੜ ਕੇ। ਉਹਦੇ ਨੇ ਕੋਈ ਪਾਸੇ ਮੂੰਹ ਕਰ ਲਿਆ। ਕਹਿੰਦਾ ਮਾਂ ਕੀ ਗੱਲ ਅੱਗੇ ਸਿਰ ਪਲੋਖ ਦੀ ਮੇਰਾ ਹਿੱਕ ਨਾਲ ਲਾਉਂਦੀ ਫੜ ਕੇ, ਅੱਜ ਕੀ ਦੁੱਖ ਹੈ? ਕਹਿੰਦੀ ਪੁੱਤ ਮੈਂ ਆ ਰੂਪ ਚ ਨਹੀਂ ਤੈਨੂੰ ਸੋਹਣਾ ਲੱਗਦੀ ਲੱਗਦਾ। ਕਹਿੰਦਾ ਮੈਂ ਮਾਂ ਦੱਸ ਦੇ। ਕਹਿੰਦੀ ਤੇਰੇ ਪਿੰਡੇ ਤੇ ਸਵਾਹ ਮੜੀ ਹੋਵੇ ਜਿੱਥੇ ਅਤਰ ਲੱਗਿਆ, ਜਿਹੜੇ ਪਿੰਡੇ ਤੇ ਤੇਰੇ ਸਿਰ ਦੇ ਉੱਤੇ ਤਾਜ ਹੈ ਇਹ ਤੇ ਜਟਾਂ ਹੋਣ, ਜਿਹੜੇ ਪੈਰਾਂ 'ਚ ਕਹਿੰਦੇ ਤੇਰੇ ਜੁੱਤੀ ਆ ਕੱਢਣੀ ਇਹਨਾਂ 'ਚ ਪਊਏ ਪਾਏ ਹੋਣ। ਤੇ ਕਹਿੰਦੀ ਫਿਰ ਸਾਧ ਬਣਿਆ ਹੋਵੇਂ ਤੂੰ ਫੇਰ ਸੋਹਣਾ ਲੱਗੇਗਾ। ਹਰੀ ਚੰਦ ਰਾਜਾ ਆਗਿਆ ਕਰੀ ਤੀਗਾ ਆਪਦੀ ਮਾਂ ਨੂੰ, ਕਹਿੰਦਾ ਵੀ ਚੱਲ ਕੋਈ ਨਾ ਮਾਂ। ਦੂਜੇ ਦਿਨ ਉਹ ਵਗ ਗਿਆ ਭਾਈ। ਚਲੋ ਚੱਲ ਤੁਰਿਆ ਜਾਂਦਾ, ਕਿਸੇ ਸਾਧ ਦੀ ਸਮਾਧੀ ਲੱਗੀ ਹੋਈ ਆ। ਇਹ ਸਾਧ ਦੀ ਸਮਾਧੀ ਲੱਗੀ ਆ ਜਦੋਂ ਵੀ ਉਹ ਸਮਾਧੀ ਦੇ ਵਿੱਚ ਲੱਗਣਾ ਆਪਦਾ ਬੈਠਾ ਤੇ ਉਹ ਭਈ ਵਗ ਗਿਆ। ਦਾ ਜਾ ਕੇ ਉਹਨੇ ਧੂੰਆਂ ਲਾ ਲਿਆ, ਧੂੰਆਂ ਤਪਾਈ ਗਿਆ। ਬਾਰਾਂ ਸਾਲ ਸਮਾਧੀ ਲੱਗੀ ਰਹੀ ਸੰਤਾਂ ਦੀ। ਜਦੋਂ ਬਾਰਾਂ ਸਾਲਾਂ ਪਿੱਛੋਂ ਸਮਾਧੀ ਖੁੱਲੀ ਤੇ ਉਦੋਂ ਬਾਅਦ ਚ ਭਈ ਉਹਨੇ ਕਿਹਾ, ਕਹਿੰਦਾ ਮੰਗ ਕਾਕਾ ਕੀ ਮੰਗਦਾ? ਕਹਿੰਦਾ ਜੀ ਤੇਰਾ ਦਿੱਤਾ ਸਾਰਾ ਕੁਛ ਹੈ, ਮੈਨੂੰ ਤਾਂ ਜੋਗ ਚਾਹੀਦਾ। ਕਹਿੰਦਾ ਜੋਗ ਚਾਹੀਦਾ ਮੈਨੂੰ ਤਾਂ। ਉਹ ਕਹਿੰਦਾ ਭਈ ਜੋਗ ਦੇ ਦਿਆਂਗੇ। ਕਹਿੰਦਾ ਐਂ ਕਰ, ਅੱਜ ਤੈਨੂੰ ਜੋਗ ਦੇ ਮੈਂ ਕਹਿੰਦਾ ਚੰਨਣ ਦੀ ਲੱਕੜ ਲੈ ਕੇ ਆਈ, ਧੂਣਾ ਲਾਉਣ ਨੂੰ। ਕਹਿੰਦਾ ਸੱਤ ਵਚਨ। ਹੁਣ ਭਾਈ ਵਗ ਗਿਆ। ਉਹਨਾਂ ਨੇ ਸੋਚਿਆ ਵੀ ਚੰਨਣ ਕਿੱਥੋਂ ਮਿਲੂਗਾ। ਇੱਕ ਸਮਾਨੋਂ ਬੂੰਦ ਡਿੱਗਦੀ ਹੁੰਦੀ ਹੈ, ਜੋ ਗਿੱਦੜ ਤੇ ਪੈ ਜਾਏ ਤਾਂ ਗਿੱਦੜ ਹੱਕ ਜਾਂਦਾ ਹੈ, ਜੋ ਜੰਡ ਤੇ ਡਿੱਗ ਪਏ ਤਾਂ ਜੰਡ 'ਚ ਚੰਨਣ ਪੈਦਾ ਹੋ ਜਾਂਦਾ ਹੈ। ਇਹ ਵਿਗਿਆਨੀ ਵੀ ਵਿਗਿਆਨ ਕੱਢ ਕੇ ਹਟੇ ਨੇ, ਇਹ ਜੰਡ 'ਚ ਚੰਨਣ ਪੈਦਾ ਤਾਂ ਹੋ ਜੋ ਬੂੰਦ ਡਿੱਗੂ ਉੱਤੋਂ। ਉਹਨਾਂ ਨੇ ਭਈ ਸੋਚਿਆ ਵੀ ਯਾਰ, ਉਹਨੇ ਚੀਜ਼ ਸੋਚ ਕੇ ਹਰੀ ਚੰਦ ਰਾਜੇ ਨੇ ਜਦੋਂ ਮਾਰਿਆ ਕੁਹਾੜਾ, ਉਹਦੇ ਵਿੱਚੋਂ ਮੈਲੇ ਦੀ ਤੀਤਰੀ ਆਈ। ਜਦੋਂ ਕੁਹਾੜਾ ਖਿੱਚਿਆ ਵਿੱਚੋਂ ਆਵਾਜ਼ ਆਈ, ਕਹਿੰਦਾ ਭਾਈ ਤੇਰਾ ਮੈਂ ਕੀ ਮਾੜਾ ਕਰਿਆ? ਕਹਿੰਦਾ ਮੈਨੂੰ ਕੀ ਪਤਾ ਤੂੰ ਜੰਡ 'ਚ ਕੌਣ ਹੈ? ਕਹਿੰਦਾ ਮੈਂ ਆ ਤੇਰੇ ਗੁਰੂ ਦਾ ਗੁਰੂ, ਜਿਹਨੂੰ ਅੱਜ ਤੂੰ ਗੁਰੂ ਧਰੇਗਾ। ਕਹਿੰਦਾ ਅੱਛਾ। ਕਹਿੰਦਾ ਤੂੰ ਐਂ ਕਰੀ, ਸਵਾ ਹੱਥ ਮਿਣ ਕੇ ਤਹਾਂ ਤੋਂ ਕੁਹਾੜਾ ਮਾਰ, ਤੈਨੂੰ ਚੰਨਣ ਮਿਲ ਜੂ, ਜੋਗ ਵੀ ਤੈਨੂੰ ਮਿਲ ਜੂ। ਕਹਿੰਦਾ ਚੰਗਾ। ਉਹਨੇ ਫਿਰ ਕੁਹਾੜਾ ਮਾਰਿਆ, ਆ ਕੇ ਚੰਨਣ ਲਿਆਇਆ, ਆ ਕੇ ਦੱਸਤਾ, ਕਹਿੰਦਾ ਜੀ ਤੁਹਾਡੇ ਗੁਰੂ ਦੀ ਮੇਰੇ ਹੱਥੋਂ ਮੁਕਤੀ ਹੋ ਗਈ। ਉਹ ਕਹਿੰਦਾ ਵੀ ਕਿਵੇਂ? ਕਹਿੰਦਾ ਜੀ ਜੰਡ ਦੇ ਬੱਚੇ ਥੱਲੇ ਬਹਿ ਗਿਆ, ਸਮਾਧੀ ਕੀ ਲੱਗ ਤੁਹਾਡੇ ਵਾਂਗੂ ਜੰਡ ਉੱਤਦੀ ਫਿਰ ਗਿਆ।
ਅੱਜ ਉਹਦੀ ਮੁਕਤੀ ਕਰਤੀ ਮੈਂ। ਉਹ ਕਹਿੰਦਾ ਫਿਰ ਹੁਣ ਤੈਨੂੰ ਮੈਂ ਲਾਜ਼ਮੀ ਚੇਲਾ ਮੰਨੂ। ਅੱਗੇ ਜਿਹੜਾ ਗੁਰੂ ਜਿਉਂਦਾ ਹੁੰਦਾ ਨਾ, ਉਹ ਗਾਹਾਂ ਵਾਲਾ ਚੇਲਾ ਗੁਰੂ ਨਹੀਂ ਬਣ ਸਕਦਾ, ਚੇਲਾ ਨਹੀਂ ਮੰਨ ਸਕਦਾ। ਉਹ ਭਾਈ ਕਹਿੰਦਾ ਕਿ ਵੀ ਅੱਜ ਤੈਨੂੰ ਮੈਂ ਚੇਲਾ ਮੰਨੂਗਾ ਭਾਈ, ਐਂ ਕਰੀ ਤੜਕੇ ਉੱਠ ਕੇ ਭਾਈ ਤੈਨੂੰ ਜੋਗ ਦੇਵਾਂਗੇ, ਤੇਰੇ ਮੁੰਦਰਾਂ ਪਾਉਂਗਾ। ਕਹਿੰਦਾ ਚੰਗਾ। ਹੁਣ ਤਾਂ ਭਾਈ ਭਗਵਾਨ ਨੇ ਕੀ ਕੀਤਾ, ਰਚਾਈ ਲੀਲਾ। ਰਾਤ ਨੂੰ ਸੁਪਨੇ ਰਾਹੀਂ ਇੰਦਰਮੱਲ ਦੀ ਪਰੀ ਤਾਰਾ ਰਾਣੀ ਨਾਲ ਵਿਆਹ ਹੋ ਗਿਆ। ਤਾਂ ਇੰਦਰਮੱਲ ਦੀ ਪਰੀ ਤਾਰਾ ਰਾਣੀ ਨਾਲ ਵਿਆਹ ਹੋਇਆ, ਤੜਕੇ ਨੂੰ ਜੋਗ ਤਾਂ ਭੁੱਲ ਗਿਆ। ਬਾਰਾਂ ਸਾਲ ਹੀ ਭਗਤੀ ਕਰੀ ਤੂੰ ਵੀ ਗਈ। ਕਹਿੰਦਾ ਲਿਆ ਭਾਈ ਕਰ ਕੰਨ ਤੇਰੇ ਮੁੰਦਰਾਂ ਪਾਈਏ ਜੋਗ ਦੀਏ। ਕਹਿੰਦਾ ਕਿਹੜਾ ਜੋਗ ਆ? ਕਹਿੰਦੇ ਇਹਦੇ ਖਾਤਰ ਫਿਰਦਾ। ਕਹਿੰਦਾ ਮੈਂ ਨਹੀਂ ਜੋਗ ਜੁਗ ਲੈਂਦਾ, ਮੈਨੂੰ ਤਾਂ ਇੰਦਰਮੱਲ ਦੀ ਪਰੀ ਤਾਰਾ ਰਾਣੀ ਨਾਲ ਵਿਆਹ ਕਰ ਮੇਰਾ। ਉਹ ਕਹਿੰਦਾ ਭਾਈ ਇਹ ਤਾਂ ਫਿਰ ਤੈਨੂੰ ਖੇਚਲਾ ਕਰਨੀ ਪਊ। ਕਹਿੰਦਾ ਫਿਰ ਦੱਸ। ਕਹਿੰਦਾ ਹੁਣ ਤੂੰ ਮੇਰਾ ਸੇਵਾ ਕਰੀਆ, ਤੈਨੂੰ ਫਲ ਦੇਣਾ ਪਊਗਾ। ਕਹਿੰਦਾ ਸਰੋਵਰ ਲਵਾ ਲੈ ਅੱਡ, ਬਾਗ ਲਾ ਲੈ ਅੱਡ, ਸਾਰੀਆਂ ਚੀਜ਼ਾਂ ਬਣਾ ਲੈ ਅੱਡੋ ਅੱਡ। ਉਹਦੇ ਚ ਕਹਿੰਦਾ ਆ ਜਿਹੜਾ ਸਰੋਵਰ ਕਾ ਜਦੋਂ ਰਾਤ ਦੇ ਬਾਰਾਂ ਵੱਜ ਗਏ ਇੰਦਰਮੱਲ ਹੱਸੂਗਾ। ਜਦੋਂ ਮੀਂਹ ਪੈਂਦਾ ਨਾ ਉਦੋਂ ਇੰਦਰ ਮਹਾਰਾਜ ਹੱਸਦਾ ਹੁੰਦਾ, ਤਾਂ ਮੀਂਹ ਪੈਂਦਾ ਹੁੰਦਾ। ਕਹਿੰਦਾ ਉਦੋਂ ਹੱਸੂਗਾ ਉਹ। ਕਹਿੰਦਾ ਫੇਰ? ਕਹਿੰਦਾ ਫੇਰ ਉਹ ਮੰਨ ਕੇ ਚੱਲ ਸਰੋਵਰ ਭਰ ਜਾਣਗੇ, ਫੇਰ ਰਾਤ ਦੇ ਅੱਧੀ ਰਾਤ ਤੋਂ ਬਾਅਦ ਪਰੀਆਂ ਉਤਰਨਗੀਆਂ। ਕਹਿੰਦਾ ਬਸਤਰ ਲਾ ਲਾ ਰੱਖੀ ਜਾਣਗੀਆਂ। ਕਹਿੰਦਾ ਅੱਛਾ ਜੀ। ਕਹਿੰਦਾ ਸਭ ਤੋਂ ਤਾਹਾਂ ਬਸਤਰ ਤਾਰਾ ਰਾਣੀ ਦੇ ਹੋਣਗੇ, ਤੂੰ ਕਹਿੰਦਾ ਲੱਦ ਕੇ ਉਹਨੂੰ ਥੱਲੇ ਕਰਨੀ ਬਸਤਰਾਂ ਨੂੰ। ਕਹਿੰਦਾ ਇਹ ਸੱਤ ਵਚਨ ਆ ਗਿਆ ਭਈ, ਆ ਕੇ ਉਹਨੂੰ ਤਾਂ ਲਾਤਾ ਆਰਡਰ ਵੀ ਬਾਗ ਲਾਓ, ਬਾਗ ਲਾਤਾ, ਸਰੋਵਰ ਬਣਾ ਦੋ, ਬਣਾਤੇ। ਹੁਣ ਜਿਹਦੇ ਚਾਰ ਦਿਨ ਲੱਗੇ ਤੈਨੂੰ ਦੋ ਦਿਨਾਂ ਦੀ ਮਿਹਨਤ ਦਿੱਤੀ, ਜਿਹਦੇ ਦੋ ਦਿਨ ਲੱਗੇ ਤੇ ਇੱਕ ਦਿਨ ਦੀ ਮਿਹਨਤ ਦਿੱਤੀ। ਜਦੋਂ ਮਿਹਨਤ ਹੀ ਅੱਧੀ ਦਿੱਤੀ, ਲੋਕ ਵੀ ਗਾਲਾਂ ਦੇਣ ਲੱਗੇ। ਹੁਣ ਜੇ ਲੋਕ ਗਾਲਾਂ ਦਿੰਦੇ ਨੇ, ਉਧਰੋਂ ਭਿੰਦਰ ਮਹਾਰਾਜ ਖੁਸ਼ ਨਹੀਂ ਹੋਇਆ, ਬਾਰਿਸ਼ ਤਾਂ ਪਈ ਨਾ। ਦੁਬਾਰੇ ਫਿਰ ਉਹਦੇ ਕੋਲ ਵਗ ਗਿਆ। ਕਹਿੰਦਾ ਵੀ ਬਾਬਾ ਉਹ ਤਾਂ ਬਾਰਿਸ਼ ਤਾਂ ਪਈ ਨਹੀਂ। ਕਹਿੰਦਾ ਭਾਈ ਕੋਈ ਵਿਘਨ ਪਿਆ ਹੋਊ। ਕਹਿੰਦਾ ਕੋਈ ਵਿਘਨ ਨਹੀਂ ਪਿਆ। ਕਹਿੰਦਾ ਵਿਘਨ ਤਾਂ ਪਿਆ ਹੋਊਗਾ। ਕਹਿੰਦਾ ਨਾ ਕੋਈ ਵਿਘਨ ਨਹੀਂ ਪਿਆ। ਕਹਿੰਦਾ ਬਾਰਿਸ਼ ਪੈਂਦੀ ਗੱਲ ਕੋਈ ਹੋਈ ਹੈ। ਕਹਿੰਦਾ ਹਾਂ ਸੱਚ, ਮੈਂ ਮਿਹਨਤ ਦੀ ਮਿਹਨਤ ਘੱਟ ਦਿੱਤੀ ਹੈ। ਕਹਿੰਦਾ ਜਾਓ ਦੋ ਇੱਕ ਵਾਰਾਂ ਮਰੇਗਾ ਤੂੰ। ਉੱਤੇ ਨੇ ਬਚਨ ਕਰਤਾ, ਇੱਕ ਵਾਰਾਂ ਮਰੇਗਾ ਤੂੰ। ਕਹਿੰਦਾ ਜਾ ਜਾ ਕੇ ਉਹਨਾਂ ਦੀ ਮਿਹਨਤ ਦੇ ਦੇ। ਹੁਣ ਜੋ ਤੇਰੇ ਵਰਗੇ ਦੀ ਭਈ ਜਿਹਦੇ ਦੋ ਦਿਨ ਤੇ ਉਹਨੂੰ ਚਾਰ ਦਿਨਾਂ ਦੀ ਫੜਾਤੀ, ਜਿਹਦੇ ਚਾਰ ਦਿਨ ਤੈਨੂੰ ਅੱਠ ਦਿਨ ਦੀ ਮਿਹਨਤ ਦਿੱਤੀ, ਉਹੀ ਰਾਜੇ ਨੂੰ ਬੱਲੇ ਬੱਲੇ ਲੱਗ ਕਹਿਣਾ। ਇੰਦਰ ਮਹਾਰਾਜ ਖੁਸ਼ ਹੋ ਗਿਆ, ਉਹਨੇ ਬਾਰਿਸ਼ ਸ਼ੁਰੂ ਕਰਤੀ। ਜਦੋਂ ਅੱਧੀ ਰਾਤ ਹੋ ਗਈ, ਅੱਧੀ ਰਾਤ ਤੋਂ ਬਾਅਦ ਪਰੀਆਂ ਦਾ ਉਤਰਿਆ ਤਖਤ ਪਿਆ ਸੰਟਾਕਾ। ਉਹਨੂੰ ਕੁਟਿਆ 'ਚ ਬੈਠੀ ਸੀ ਅੰਦਰ ਰਾਜਾ। ਜਦੋਂ ਲਾਹ ਲਾ ਬਸਤਰ ਧਰੀ ਗਿਆ, ਸਭ ਤੋਂ ਤਾਰਾ ਰਾਣੀ ਦੇ ਬਸਤਰ ਉੱਤੇ ਸੀ। ਉਹਨੇ ਜਾ ਕੇ ਚੱਕ ਕੇ ਬਸਤਰ ਥੱਲੇ ਕਰਕੇ ਕੁਟਿਆ 'ਚ ਵਗ ਗਿਆ। ਉਹਨੇ ਬਾਹਰ ਨਿਕਲਿਆ, ਕਹਿੰਦੀ ਬਸਤਰ ਆਪਣੇ, ਕਹਿੰਦੀ ਬਸਤਰਾਂ ਵਾਲਾ ਕਿਤੇ ਨਹੀਂ ਹੈਗਾ, ਬਾਗ ਦੇ ਵਿੱਚ ਹੈ। ਕਹਿੰਦੀ ਆਪਾਂ ਨੰਗਣ ਕਿਵੇਂ ਹੁਣ ਜਾਵਾਂਗੀਆਂ? ਤਾਰਾ ਰਾਣੀ ਨੇ ਇੰਦਰ ਮਹਾਰਾਜ ਨੂੰ ਲਾਂਭਾ ਦਿੱਤਾ, ਮਹਾਰਾਜ ਸੱਚੇ ਪਾਤਸ਼ਾਹ ਸਾਡਾ ਨੰਗਣ ਢੱਕ। ਫਿਰ ਉਹਨਾਂ ਨੇ ਪਰੀਆਂ ਦੇ ਫੰਗ ਲਿਆਤੇ।
ਨੰਗਣ ਢੱਕਤਾ। ਜਾ ਕੇ ਕਹਿੰਦੀ ਰੱਬ ਦਾ ਬੰਦਿਆ ਸਾਨੂੰ ਬਸਤਰ ਦੇ ਦੇ। ਉਹ ਕਹਿੰਦਾ ਬਾਚਨ ਦੇ ਦੇ, ਬਸਤਰ ਮੈਂ ਦੇ ਦੂੰਗਾ। ਤਾਰਾ ਰਾਣੀ ਕਹਿੰਦੀ ਇੱਕ ਦੋ ਤਿੰਨ ਬਾਚਨ ਦਿੱਤੇ, ਜੋ ਮਰਜ਼ੀ ਮੰਗ ਲਈ, ਸਾਡੇ ਬਸਤਰ ਦੇ ਦੇ। ਉਹ ਲਾਲਾ ਬਸਤਰ ਫੜਾਈ ਗਿਆ, ਫੜਾਈ ਗਿਆ, ਫੜਾਈ ਗਿਆ, ਪਾਈ ਗਿਆ ਪੌਦੇ ਛਾਣ ਕੇ। ਜੋ ਸਭ ਤੋਂ ਥੱਲੇ ਬਸਤਰ ਤਾਰਾ ਰਾਣੀ ਦੇ ਰਹਿ ਗਏ, ਕਹਿੰਦਾ ਵੀ ਜਿਹੜੀ ਤਾਂ ਆਹ ਬਸਤਰ ਨੂੰ ਮੇਰੀ ਰਾਣੀ ਬਣ ਜੇ ਜਾਂ ਬਾਚਨ ਮੋੜ ਦੇ। ਅੱਗੇ ਭਗਤ ਬਾਚਨ ਨਹੀਂ ਤੇ ਮੋੜਦਾ ਕੋਈ। ਉਹ ਕਹਿੰਦੇ ਜਾਓ ਭੈਣੇ ਮੈਂ ਬਣੂ ਰਾਣੀ ਦੀ, ਜਦੋਂ ਬਚਨ ਦੇ ਬੈਠੀ। ਚੱਲ ਭਈ ਬਣ ਗਈ ਰਾਣੀ, ਮਹਿਲੀ ਚੜਾ ਲਈ। ਚੱਲ ਜਦੋਂ ਮਹਿਲੀ ਚੜਾ ਲਈ ਉਹਨਾਂ ਨੇ ਭਾਈ ਜਦੋਂ ਸਾਰਿਆਂ ਤੋਂ ਸੋਹਣੀ ਸੁਨੱਖੀ ਤੀ ਇੰਦਰਮੱਲ ਦੀ ਪਰੀ ਤੀ, ਉਹਨਾਂ ਨੇ ਭਾਈ ਲੈ ਲਾ, ਉਹਨਾਂ ਨੇ ਸੋਚਿਆ ਵੀ ਇਹਦਾ ਆਪਾਂ ਨੂੰ ਕੋਈ ਨਾ ਕੋਈ ਜੂੜ ਵੱਢੀਏ। ਉਹਨਾਂ ਨੇ ਭਾਈ ਆਪਦੀਆਂ ਬੋਤਲਾਂ ਦਾ ਪਾਣੀ ਦੀਆਂ ਭਰ ਲਈਆਂ, ਉਹਨੂੰ ਬੋਤਲ ਮੱਧ ਦੀ ਭਰਤੀ, ਮੱਧ ਸ਼ਰਾਬ ਨੂੰ ਕਿਹਾ ਜਾਂਦਾ ਹੈ। ਗੁਰਬਾਣੀ ਦੇ ਵਿੱਚ ਵੀ ਮੱਧ ਸ਼ਰਾਬ ਨੂੰ ਕਹਿੰਦੇ ਨੇ, ਸ਼ਰਾਬ ਹੁੰਦੀ ਜਿਹੜੀ ਉਹਨੂੰ ਮੱਧ ਕਿਹਾ ਜਾਂਦਾ ਹੈ। ਉਹ ਕਹਿੰਦਾ ਵੀ ਮੱਧ ਦੀ ਬੋਤਲ ਭਰ ਕੇ ਲੈ ਗਿਆ। ਉਹ ਕਹਿੰਦੇ ਲੈ ਭੈਣੇ ਤੂੰ ਬਣ ਗਈ ਸਾਡੀ ਪਟਰਾਣੀ, ਸਾਨੂੰ ਹੋ ਗਈ ਤੇਰੀ ਤੇ ਖੁਸ਼ੀ, ਤੇ ਤੇਰੀ ਖੁਸ਼ੀ ਦੇ ਵਿੱਚ ਅਸੀਂ ਪਾਰਟੀ ਕਰੀ ਆ, ਲੈ ਆਪਦੀ ਮੱਧ ਪੀ। ਉਹ ਕਹਿੰਦੀ ਭੈਣੇ ਮੈਂ ਤਾਂ ਮੱਧ ਕਿਤੇ ਪੀਤੀ ਨਹੀਂ। ਕਹਿੰਦੀ ਫਿਰ ਅਸੀਂ ਪੀ ਜਾਂਦੇ ਹਾਂ, ਤੂੰ ਪੀ ਲੈ। ਉਹਨਾਂ ਨੇ ਭਈ ਆਪਦਾ ਇੱਕ ਇੱਕ ਪਾਣੀ ਦਾ ਗਲਾਸ ਭਰ ਕੇ ਪੀ ਲਿਆ, ਉਹਨੇ ਵਿਚਾਰੀ ਨੇ ਭਰਿਆ ਗਲਾਸ ਰੱਬ ਦਾ ਪੀ ਲਿਆ, ਜਦੋਂ ਪਤਾ ਹੀ ਨਹੀਂ ਵਿਚਾਰੀ ਨੂੰ। ਜਦੋਂ ਨਸ਼ੇ 'ਚ ਹੋ ਗਈ, ਫੜ ਕੇ ਸਾਹੂਕਾਰ ਦਾ ਬੱਚਾ ਚੀਰ ਕੇ ਹੱਥ ਪੈਰ ਤਾਰਾ ਰਾਣੀ ਦੇ ਖੂਨ ਨਾਲ ਲਬੇੜਤੇ, ਹੱਥ ਪੈਰ ਖੂਨ ਨਾਲ ਲਿਬੜ ਗਏ। ਹੁਣ ਰਾਜਾ ਆਇਆ ਸ਼ਿਕਾਰ ਖੇਡ ਕੇ, ਤਾਰਾ ਰਾਣੀ ਬਾਹਰ ਖੋਲ, ਤਾਰਾ ਰਾਣੀ ਨਸ਼ੇ 'ਚ ਬੇਹੋਸ਼ ਹੋਈ ਪਈ ਹੈ। ਸੀਆਂ ਕੋਲੇ ਗਿਆ, ਗੱਲ ਮੁੱਕਦੀ ਘਰ ਦਿਨ ਚੜ ਚੱਲਿਆ। ਤੇ ਸੀਆਂ ਨੇ ਕਹਿਤਾ, ਕਹਿੰਦੀ ਉਸੇ ਡੈਣ ਕੋਲੇ ਵਗ ਜਿਹੜੀ ਬੱਚ- ਬੰਦੇ ਖਾਂਦੀ ਹੈ। ਹੁਣ ਕੀ ਭਾਈ ਉਧਰੋਂ ਦਿਨ ਚੜੇ ਸਾਹੂਕਾਰਾਂ ਦਾ ਰੌਲਾ ਪੈ ਗਿਆ, ਸਾਡਾ ਬੱਚਾ ਖਾ ਗਈ, ਸਾਡਾ ਬੱਚਾ ਖਾ ਗਈ। ਤੇ ਭਾਈ ਜਦੋਂ ਦੇ ਹਾਲਾਤ ਉਹਨੇ ਗੁੱਸੇ ਚ ਆ ਕੇ ਮਾਰਿਆ ਧੱਕਾ, ਤਖਤੇ ਤੋੜ ਲਏ। ਨਾ ਤਾਰਾ ਰਾਣੀ ਬੇਹੋਸ਼ ਪਈ ਆ ਨਸ਼ੇ 'ਚ, ਹੱਥ ਪੈਰ ਮੂੰਹ ਖੂਨ ਨਾਲ ਲਿਬੜੇ ਹੋਏ ਨੇ। ਉਹ ਕਹਿੰਦੇ ਸੋਚ ਗੱਲ ਸ- ਪੱਕੀ ਆ, ਕਹਿੰਦਾ ਤਾਂ ਡੈਣ ਹੈ। ਹਰੀਚੰਦ ਰਾਜੇ ਨੇ ਆਰਡਰ ਦਿੱਤਾ ਵੀ ਇਹਨੂੰ ਮੇਰੀ ਜੂਹ ਤੋਂ ਬਾਹਰ ਲਿਜਾ ਕੇ ਦਾ ਕਤਲ ਕਰ ਦਿਓ। ਜਲਾਦਾਂ ਨੂੰ ਫੜਾਤੀ। ਹੁਣ ਜਲਾਦਾਂ ਕੋਲੇ ਬਾਗੀ ਤਾਰਾ ਰਾਣੀ ਹੱਥ। ਉਹ ਕਹਿੰਦੇ ਜੇ ਭੈਣੇ ਤਾਰਾ ਰਾਣੀ ਤੈਨੂੰ ਛੱਡ ਦਈਏ ਅਸੀਂ, ਤੂੰ ਰਾਜੇ ਦੀ ਨਜ਼ਰ ਨਹੀਂ। ਕਹਿੰਦੀ ਵੀਰਾ ਸਾਬਾਸ਼ੇ ਤੁਸੀਂ ਕਹਿਤਾ। ਕਹਿੰਦੀ ਮੈਂ ਇੰਦਰ ਮਹਾਰਾਜ ਦੀ ਪਰੀ ਹਾਂ, ਮੇਰੇ ਪਤੀ ਦਾ ਆਰਡਰ ਹੈ, ਆਰਡਰ ਵਜਾਓ ਤੁਸੀਂ, ਪਰ ਮੇਰੀਆਂ ਕੁਝ ਸ਼ਰਤਾਂ ਨੇ। ਕਹਿੰਦਾ ਦੱਸ ਦੇ ਭੈਣੇ, ਕਰ ਦਿਆਂਗੇ ਪੂਰੀਆਂ। ਕਹਿੰਦੀ ਫਿਰ ਇੱਕ ਸ਼ਰਤ ਤਾਂ ਮੇਰੀ ਇਹ ਆ, ਕੁੱਜਾ ਲਿਆ ਕੇ ਦਿਓ ਮੈਨੂੰ ਇੱਕ ਕਰਦਾ। ਉਹ ਵੀ ਲਿਆਤਾ। ਉਹਨੇ ਪੱਟਾਂ ਨੂੰ ਦੇ ਕੇ ਚੀਰੇ ਰਤ ਦਾ ਭਰਤਾ ਕੁੱਜਾ। ਕਹਿੰਦੀ ਇਹਦੇ ਚਾਰ ਚੁਫੇਰੇ ਕੋਟ ਬਗਲ ਦਿਓ, ਚਾਰੇ ਖੂੰਜਾਂ ਤੇ ਕੋਠੀਆਂ ਬਣਾ ਦਿਓ।
ਕਰਤਾ ਜਿਵੇਂ ਉਹਨੇ ਕਹਿਤਾ। ਕਹਿੰਦੀ ਹੁਣ ਮੇਰੇ ਕੈਂਚੀ ਨਾਲ ਮੇਰੇ ਕੇਸ ਕਤਲ ਕਰੋ। ਕੇਸ ਕਤਲ ਕਰਤੇ। ਕਹਿੰਦੇ ਹੁਣ ਕੈਂਚੀ ਨਾਲ ਕੇਸ ਕਤਲ ਕਰਕੇ ਮੇਰੇ ਇਹਦੇ ਵਿੱਚ ਖੰਡਿਆ ਦਿਓ ਜਿਹੜਾ ਕੋਟ ਵਗਲਿਆ ਤੁਸੀਂ। ਉਹ ਵੀ ਖੰਡਿਆ ਤੇ। ਕਹਿੰਦੀ ਹੁਣ ਫਿਰ ਇਹਦੇ ਵਿੱਚੋਂ ਜਿਹੜਾ ਕਹਿੰਦੇ ਮੇਰੇ ਖੋਪੜ ਹੈ, ਖੋਪੜ ਤੇ ਮੇਰਾ ਪੇਟ ਕੱਟ ਕੇ ਇਹਦੇ ਵਿੱਚ ਸਿੱਟ ਦਿਓ, ਇਕੱਠੇ ਧਰ ਦਿਓ ਕੋਲੋਂ ਕੋਲੀ। ਦੱਸਾਂ ਕਹਿੰਦੇ ਜਿਹੜੀ ਮੇਰੀ ਜੀਭ ਹੈ ਵੱਢ ਕੇ ਇਹਦੇ ਬਾਹਰ ਚ ਕੱਢ ਦਿਓ, ਜਿਹੜੀ ਕਹਿੰਦੇ ਮੇਰੇ ਨੇਤਰ ਨੇ ਜੀਭ ਦੇ ਉੱਤੇ ਰੱਖ ਦਿਓ, ਇਹ ਕੰਮ ਕਰ ਦਿਓ ਤੁਸੀਂ। ਆਪ ਉਹਨੇ ਛੱਡਿਆ ਸਰੀਰ ਪਰੀਆਂ ਜਾਰ ਵਾਲੀ, ਉਹ ਭਈ ਮਗਰੋਂ ਕਰੀ ਗਏ। ਹੁਣ ਜਿਹੜਾ ਬਾਗ ਕੋਟ ਬਗਲੇ ਦੀ ਰੱਤ ਦਾ ਸਿਉਣੇ ਦਾ ਬਣ ਗਿਆ, ਜਿਹੜੇ ਵਾਲ ਖੰਡਾਏ ਤੀ ਸਿਰ ਦੇ ਕਤਲ ਕਰਕੇ ਉਹਨਾਂ ਦਾ ਬਾਗ ਬਣ ਗਿਆ। ਜਿਹੜੇ ਮੰਨ ਕੇ ਚੱਲ ਖੋਪੜ ਤੇ ਪੇਟ ਸਿੱਟਾ ਦੀ ਕੱਢ ਕੇ ਉਹਦੇ ਸਰੋਵਰ ਬਣ ਗਏ ਵਿੱਚ। ਜਿਹੜੀ ਜੀਭ ਕੱਟ ਕੇ ਸਿੱਟੀ ਗੱਡੀ ਦੀ ਉਹ ਮਰੁੱਖ ਬਣ ਗਿਆ। ਜਿਹੜੇ ਨੇਤਰ ਤਾਰਾ ਰਾਣੀ ਦੇ ਜੀਭ ਦੇ ਉੱਤੇ ਧਰੇ ਤੀ ਉਹ ਚੱਕਵਾ ਤੇ ਚੱਕ ਵੀ ਬਣ ਗਏ।